ਜਦੋਂ ਤੇਰੀ ਮਾਮੀ ਕਹਿੰਦੀ ਐ ਵੀ ਮੈਂ ਸੰਧਾਰਾ ਨਹੀਂ ਦੇਣਾ, ਫਿਰ ਤੂੰ ਹੀ ਸਮਝ ਜਾ, ਤੂੰ ਕਾਹਨੂੰ ਉਹੀ ਗਰਾਰੀ ਫਸਾ ਰੱਖੀ ਐ?
ਅੱਜ ਤਾਂ ਇਹ ਕਹਿੰਦੀ ਏ ਮੈਂ ਸੰਧਾਰਾ ਦੇਣ ਜਾਣਾ, ਕੱਲ ਨੂੰ ਇਹ ਮੈਨੂੰ ਕਹੂਗੀ ਮੈਂ ਉੱਥੇ 2-4 ਦਿਨ ਰਹਿਣ ਜਾਣਾ।
ਲੈ, ਇਹ ਕੋਈ ਗੱਲ ਬਣੀ ਮਾਮੀ ਜੀ ਵੀ ਭੂਆ ਕੋਲੇ ਜਾਓ? ਉਹਨੂੰ ਚੰਗਾ ਭਲਾ ਪਤਾ ਹੈ ਵੀ ਜਦ ਆਪਾਂ ਉਹਦੇ ਨਾਲ ਵਰਤਦੇ ਨਹੀਂ, ਪਹਿਲਾਂ ਕਿਹੜਾ ਆਪਾਂ ਉਹਦੇ ਆਉਂਦੇ ਜਾਂਦੇ ਆ ਵੀ ਹੁਣ ਉਹਦੇ ਸੰਧਾਰਾ ਲੈ ਕੇ ਵਗ ਜਾਈਏ। ਇਹਨੂੰ ਇੰਨੀ ਮੱਤ ਤਾਂ ਚਾਹੀਦੀ ਐ।
ਨਾ ਮਾਮੀ ਜੀ, ਮੈਨੂੰ ਕੋਈ ਰਾਹ ਸਿਰ ਦੀ ਗੱਲ ਕਹਿਣ ਦਾ ਵੀ ਹੱਕ ਨਹੀਂ? ਮੈਂ ਵੀ ਇਸ ਘਰ ਦੀ ਨੂੰਹ ਆ। ਮੈਨੂੰ ਤਾਂ ਤੁਹਾਡੀਆਂ ਗੱਲਾਂ ਤੋਂ ਇਹ ਲੱਗਦਾ ਵੀ ਤੁਸੀਂ ਚਾਹੁੰਦੇ ਨਹੀਂ ਵੀ ਅਸੀਂ ਭੂਆ ਨਾਲ ਵਰਤੀਏ।
ਚੱਲ ਠੀਕ ਹੈ ਫਿਰ, ਜੇ ਜਾਣਾ ਹੈ ਨਾ ਭੂਆ ਕੋਲੇ, ਪੱਕੇ ਹੀ ਵਗ ਜਾਓ ਫਿਰ, ਫਿਰ ਨਾਨਕਿਆਂ ਘਰੇ ਨਾ ਵੜਿਓ, ਆਪਦਾ ਸਾਰੀ ਉਮਰ ਉੱਥੇ ਹੀ ਰਿਹੋ। ਲੈ, ਆਹ ਲਿਫਾਫਾ ਤੇ ਅੰਦਰ ਹੀ ਭੁੱਲ ਗਏ ਸੀ। ਜੇ ਉਹ ਸਮਾਨ ਨਾ ਰੱਖਿਆ ਹੁੰਦਾ ਤੇ ਨਾਲ ਹੀ ਲੈ ਜਾਂਦਾ ਮੁੰਡਾ। ਚੱਲ ਕੋਈ ਨਾ, ਹੁਣ ਆ ਕੇ ਲੈ ਜਾਂਦਾ।